ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣ ਦੇ ਲਈ ਸੂਬੇ ਭਰ ਦੇ ਵਿੱਚ ਆਪਣੀ ਮੰਡੀ ਦੇ ਨਾਂ ਤੇ ਛੋਟੀਆਂ ਕਿਸਾਨ ਮੰਡੀਆਂ ਸ਼ੁਰੂ ਕੀਤੀਆਂ ਗਈਆਂ ਸਨ, ਜਿਨ੍ਹਾਂ ਦਾ ਮਕਸਦ ਛੋਟੇ ਕਿਸਾਨ ਕਣਕ ਝੋਨੇ ਦੇ ਚੱਕਰ ਚੋਂ ਕੱਢ ਕੇ ਸਬਜ਼ੀਆਂ ਦੀ ਕਾਸ਼ਤ ਕਰਨ ਦੇ ਲਈ ਪ੍ਰੇਰਿਆ ਜਾਵੇ। ਪਰ ਇਹਨਾਂ ਮੰਡੀਆਂ ਤੋਂ ਕਿਸਾਨਾਂ ਦਾ ਮੋਹ ਭੰਗ ਹੋ ਰਿਹਾ ਹੈ, ਜਿਸ ਦੀ ਵਜ੍ਹਾ ਹੈ ਇਹਨਾਂ ਮੰਡੀਆਂ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਲਗਾਈਆਂ ਜਾ ਰਹੀਆਂ ਰੇਹੜੀਆਂ। ਜੀ ਹਾਂ, Khanna ਦੇ ਵਿੱਚ ਮਾਰਕੀਟ ਕਮੇਟੀ ਦੇ ਵੱਲੋਂ ਛੋਟੇ ਕਿਸਾਨਾਂ ਦੇ ਲਈ ਆਪਣੀ ਮੰਡੀ ਸਥਾਪਿਤ ਕੀਤੀ ਗਈ ਹੈ, ਪਰ ਰੇਹੜੀਆਂ ਦੀ ਲਗਾਤਾਰ ਅਤੇ ਤੇਜ਼ੀ ਦੇ ਨਾਲ ਵੱਧ ਰਹੀ ਗਿਣਤੀ ਕਾਰਨ ਛੋਟੇ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਵੇਚਣਾ ਮੁਸ਼ਕਲ ਹੋ ਗਿਆ ਹੈ, ਜਿਸ ਕਾਰਨ ਮੰਡੀ ਦੇ ਵਿੱਚ ਫਸਲ ਵੇਚਣ ਆਉਣ ਵਾਲੇ ਕਿਸਾਨਾਂ ਦੀ ਗਿਣਤੀ ਘਟ ਰਹੀ ਹੈ। ਜੋ ਕਿਸਾਨ ਆਪਣੀ ਫਸਲ ਲੈ ਕੇ ਆਉਂਦੇ ਵੀ ਨੇ, ਉਹਨਾਂ ਦਾ ਕਹਿਣਾ ਹੈ ਕਿ ਰੋਜ਼ਾਨਾ 20 ਰੁਪਏ ਮੰਡੀ ਫੀਸ ਵੀ ਭਰਦੇ ਨੇ, ਬਾਵਜੂਦ ਇਸ ਦੇ ਉਹਨਾਂ ਨੂੰ ਕੋਈ ਸਹੂਲਤ ਮਿਲਦੀ ਨਹੀਂ। ਉੱਤੋਂ ਰੇਹੜੀਆਂ ਵੀ ਉਹਨਾਂ ਦਾ ਕੰਮ ਪ੍ਰਭਾਵਿਤ ਕਰ ਰਹੀਆਂ ਨੇ ਤੇ ਨਾਲ ਹੀ ਉਹ ਆਪਣਾ ਕੂੜਾ ਵੀ ਮੰਡੀ ਦੇ ਵਿੱਚ ਹੀ ਸੁੱਟ ਜਾਂਦੇ ਨੇ, ਜਿਸ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ।
ਪਹਿਲਾਂ 250 ਤੋਂ 300 ਬੰਦਾ ਜ਼ਿਮੀਂਦਾਰ ਮੰਡੀ 'ਚ ਆ ਰਿਹਾ ਸੀਗਾ ਜੀ। ਸਮੇਂ ਦੇ ਹਿਸਾਬ ਨਾਲ ਸਮਾਨ ਵਿਕਣੋਂ ਘਟਦਾ ਚਲਿਆ ਗਿਆ ਜੀ ਤੇ ਜ਼ਿਮੀਂਦਾਰ ਫਿਰ ਘਟਣ ਲੱਗ ਗਏ ਜੀ।
ਕਾਰਨ ਕੀ ਰਿਹਾ ਸਮਾਨ ਦਾ?
ਸਮਾਨ ਦੀ ਸੇਲ ਘਟਣ ਲੱਗ ਗਈ ਜੀ। ਗਾਹਕ ਨੂੰ ਡਿਸਾਈਡ ਹੀ ਨਹੀਂ ਹੋ ਰਿਹਾ ਵੀ ਮੈਂ ਜ਼ਿਮੀਂਦਾਰ ਤੋਂ ਲੈਣਾ ਕਿ ਰੇਹੜੀ ਫੜੀ ਵਾਲੇ ਤੋਂ ਖਰੀਦਣੀ ਹੈ। ਸਾਡੇ ਔਰ ਉਹਨਾਂ ਦੇ ਰੇਟ 'ਚ ਬਹੁਤ ਫਰਕ ਆ ਜੀ। ਅਸੀਂ ਚੀਜ਼ 20 ਰੁਪਏ ਕਿਲੋ ਦੇਣੀ ਆ, ਰੇਹੜੀ ਵਾਲੇ 40 ਤੋਂ 50 ਰੁਪਏ ਕਿਲੋ ਦੇਣੀ ਆ। ਗਾਹਕ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮੈਂ ਜ਼ਿਮੀਂਦਾਰ ਕੋਲ ਜਾਣਾ ਕਿ ਰੇਹੜੀ ਵਾਲੇ ਕੋਲ ਜਾਣਾ। ਸਾਡੇ ਵਿੱਚ ਰੇਹੜੀ ਫੜੀ ਵਾਲੇ ਆ ਜਾਂਦੇ ਨੇ, ਜਿਹਦਾ ਸਮਾਨ ਗਲਿਆ ਹੋਇਆ ਖਰਾਬ ਆ ਜੀ, ਉਹਨਾਂ ਨੇ ਸਿੱਟ ਕੇ ਚਲੇ ਜਾਣਾ ਜੀ। ਬਾਅਦ ਚੋਂ ਸਾਰਾ ਕਲੇਮ ਜ਼ਿਮੀਂਦਾਰ ਤੇ ਆ ਜਾਂਦਾ ਵੀ ਭਾਈ ਇਹ ਸਮਾਨ ਸਿੱਟ ਕੇ ਗੰਦ ਪਾ ਗਏ ਜੀ।
ਇਹ ਸਾਡੇ ਤੋਂ 20 ਰੁਪਏ ਪਰਚੀ ਲੈ ਰਹੀ ਹੈ ਤੇ ਕਮੇਟੀ ਤੇ ਹਾਂਜੀ।
ਫੈਸਿਲਿਟੀ ਕੀ ਕੀ ਮਿਲਦੀ ਹੈ?
ਇਸ ਵੇਲੇ ਫਿਲਹਾਲ ਤਾਂ ਕੁਝ ਨਹੀਂ ਦੇ ਰਿਹਾ ਇਸ ਟਾਈਮ ਤਾਂ ਜੀ। ਉਹ ਇੱਕ ਸਫਾਈ ਸਫਾਈ ਦਾ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕਰਾਂਗੇ ਤੇ ਬਾਕੀ ਦੇਖੋ ਆਉਣ ਵਾਲੇ ਟਾਈਮ 'ਚ ਕੀ ਕਰਦੇ ਨੇ।
ਹੁਣ ਦੇਖੋ, ਰੋਡ ਦੇ ਉੱਪਰ ਰੇਹੜੀਆਂ ਦੋਨੋਂ ਪਾਸੇ ਟ੍ਰੈਫਿਕ ਬੰਦ ਹੈ, ਜਦ ਕਿ ਰੇਹੜੀਆਂ ਵਾਲਿਆਂ ਨੂੰ ਉਹ ਪਿਛਲੇ ਪਾਸੇ ਬੈਕ ਸਾਈਡ ਤੇ ਜਗ੍ਹਾ ਹੈ ਤੇ ਰੇਹੜੀਆਂ ਵਾਲੇ ਸਾਡੇ ਪਾਸੇ ਆ ਕੇ ਖੜ ਜਾਂਦੇ ਨੇ। ਹੁਣ ਦੋਨੋਂ ਪਾਸੇ ਡਬਲ ਗੱਡੀ ਵੀ ਨਹੀਂ ਲੰਘ ਸਕਦੀ। ਇਲਜ਼ਾਮ ਲੱਗਦਾ ਕਿਸਾਨ ਮੰਡੀ ਦੇ ਉੱਤੇ। ਸਰਕਾਰਾਂ ਨੂੰ ਬਹੁਤ ਬੇਨਤੀ ਕਰਦੇ ਹਾਂ ਵੀ ਰੇਹੜੀਆਂ ਸਾਡੇ ਤੋਂ ਦੂਰ ਰਹਿਣ। ਇਸ ਕਰਕੇ ਸਾਡਾ ਵੀ ਸਮਾਂ ਤੇ ਸਾਡੇ ਸੌਦਾ ਹੀ ਨਹੀਂ ਵਿਕਦਾ ਬਿਲਕੁਲ ਹੀ ਇਹ।
ਉਧਰ ਕਿਸਾਨਾਂ ਨੂੰ ਦਰਪੇਸ਼ ਇਹਨਾਂ ਸਮੱਸਿਆਵਾਂ ਬਾਰੇ Khanna ਮਾਰਕੀਟ ਕਮੇਟੀ ਦੇ ਸੈਕਟਰੀ ਆਪਣੇ ਤਰਕ ਦਿੰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਨਜਾਇਜ਼ ਰੇਹੜੀਆਂ ਦੇ ਖਿਲਾਫ ਕਾਰਵਾਈ ਕਰਨਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੈ ਅਤੇ ਇਸ ਲਈ ਉਹਨਾਂ ਨਗਰ ਕੌਂਸਲ ਨੂੰ ਇਸ ਬਾਰੇ ਲਿਖਤੀ ਜਾਣਕਾਰੀ ਦਿੱਤੀ ਹੈ, ਪਰ ਠੇਕੇਦਾਰ ਦੇ ਵੱਲੋਂ ਸਫਾਈ ਨਾ ਕੀਤੇ ਜਾਣ ਬਾਰੇ ਉਹਨਾਂ ਇਹੀ ਕਿਹਾ ਕਿ ਠੇਕੇਦਾਰ ਦੇ ਵੱਲੋਂ ਸਫਾਈ ਕੀਤੀ ਜਾਂਦੀ ਹੈ।
ਕਿਸਾਨਾਂ ਵੱਲੋਂ ਵਰਤੀ ਜਾਂਦੀ ਜਗ੍ਹਾ ਦੀ ਸਫਾਈ ਮਾਰਕੀਟ ਕਮੇਟੀ ਵੱਲੋਂ ਸੰਬੰਧਿਤ ਠੇਕੇਦਾਰ ਰਾਹੀਂ ਕਰਵਾਈ ਜਾਂਦੀ ਹੈ। ਪਿਛਲੇ ਸਮੇਂ ਦੌਰਾਨ ਆਪਣੀ ਮੰਡੀ ਦੇ ਨਾਲ ਬਹੁਤ ਸਾਰੇ ਰੇਹੜੀ ਫੜੀ ਵਾਲੇ ਵੀ ਇੱਥੇ ਆ ਖੜ੍ਹਦੇ ਹਨ, ਜਿਸ ਕਰਕੇ ਇੱਕ ਤਾਂ ਇੱਥੇ ਇਸ ਜਗ੍ਹਾ 'ਤੇ ਭੀੜ ਕਾਫੀ ਹੋ ਜਾਂਦੀ ਹੈ, ਜਿਸ ਕਰਕੇ ਆਮ ਰਾਹਗੀਰਾਂ ਅਤੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਦੂਸਰਾ ਇਹਨਾਂ ਰੇਹੜੀ ਫੜੀ ਵਾਲਿਆਂ ਵੱਲੋਂ ਇਸ ਜਗ੍ਹਾ ਉੱਪਰ ਵੇਸਟੇਜ ਅਤੇ ਕੂੜਾ ਕਰਕਟ ਖਿਲਾਰ ਦਿੱਤਾ ਜਾਂਦਾ ਹੈ, ਜੋ ਕਿ ਨਗਰ ਕੌਂਸਲ ਵੱਲੋਂ ਚੁੱਕਿਆ ਜਾਣਾ ਬਣਦਾ ਹੈ। ਇਸ ਸੰਬੰਧੀ ਇਸ ਦਫ਼ਤਰ ਵੱਲੋਂ ਬਕਾਇਦਾ ਤੌਰ 'ਤੇ ਨਗਰ ਕੌਂਸਲ Khanna ਨੂੰ ਨਜਾਇਜ਼ ਤੌਰ 'ਤੇ ਖੜ੍ਹਦੀਆਂ ਰੇਹੜੀਆਂ ਫੜੀਆਂ ਆਪਣੀ ਮੰਡੀ ਵਾਲੀ ਜਗ੍ਹਾ ਤੋਂ ਹਟਾਉਣ ਅਤੇ ਇਸ ਜਗ੍ਹਾ ਉੱਪਰ ਸਫਾਈ ਕਰਵਾਉਣ ਲਈ ਪੱਤਰ ਜਾਰੀ ਕਰ ਦਿੱਤਾ ਗਿਆ।
ਸੋ ਹੁਣ ਵੇਖਣਾ ਹੋਏਗਾ ਕਿ Khanna ਨਗਰ ਕੌਂਸਲ ਮਾਰਕੀਟ ਕਮੇਟੀ ਦੇ ਵੱਲੋਂ ਦਿੱਤੀ ਲਿਖਤੀ ਸ਼ਿਕਾਇਤ ਤੇ ਕਦੋਂ ਕਾਰਵਾਈ ਕਰਦਾ ਹੈ। ਪਰ ਨਾਲ ਹੀ ਸਵਾਲ ਮਾਰਕੀਟ ਕਮੇਟੀ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਖੜੇ ਹੁੰਦੇ ਨੇ, ਜੋ ਫੀਸ ਲੈਣ ਦੇ ਬਾਵਜੂਦ ਕਿਸਾਨਾਂ ਨੂੰ ਸਾਫ਼ ਸੁਥਰਾ ਮਾਹੌਲ ਮੁਹੱਈਆ ਨਹੀਂ ਕਰਵਾ ਰਹੀ। Khanna ਤੋਂ ਗੁਰਦੀਪ ਸਿੰਘ ਦੀ ਰਿਪੋਰਟ, PTC news.